ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਅੱਛੇ ਹੋਣੇ ਆ। ਔਰ ਜਲਦੀ ਜਲਦੀ ਸਾਰੇ ਹੀ ਜਿੰਨੇ ਚੈਨਲ ਤੇ ਵੀਡੀਓ ਪਾਈ ਦੀ ਆ, ਉਹ ਸਾਰਿਆਂ ਨੂੰ ਸਪੋਰਟ ਕਰ ਦਿਓ ਤੇ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਥੋੜ੍ਹੀ ਤਬੀਅਤ ਖਰਾਬ ਹੈ, ਬੋਲਿਆ ਨਹੀਂ ਜਾ ਰਿਹਾ, ਗਲਾ ਬੜਾ ਖਰਾਬ ਹੈ। ਮੈਡੀਸਿਨ ਲੈ ਕੇ ਆਈ ਹਾਂ, ਉਹਨਾਂ ਨੇ ਚੇਂਜ ਕਰਕੇ ਦਿੱਤੀ ਹੈ। ਉਸ ਤੋਂ ਬਾਅਦ ਅੱਜ ਪੂਰਾ ਦਿਨ ਘਰ ਦਾ ਕੰਮਕਾਜ ਕੀਤਾ। ਕੰਮ ਕਾਰ ਕਰਕੇ ਮੈਂ ਕਿਹਾ ਚਲੋ ਦੁਪਹਿਰ ਨੂੰ ਵਿਹਲੀ ਹੋਣੇ, ਪਰ ਥੋੜ੍ਹਾ ਸ਼ਾਮ ਹੀ ਪੈ ਗਈ ਫ੍ਰੀ ਹੋਣ 'ਚ। ਥੋੜ੍ਹੀ ਸਪੀਡ ਘੱਟ ਗਈ ਹੈ ਜਦੋਂ ਦੀ ਮੇਰੀ ਲੈਗ ਫ੍ਰੈਕਚਰ ਹੋ ਗਈ ਹੈ ਨਾ, ਚੱਲਣ ਫਿਰਨ ਦੀ ਥੋੜ੍ਹੀ ਸਪੀਡ ਸਲੋ ਹੈ। ਇਸ ਕਰਕੇ ਡਾਕਟਰ ਨੇ ਕਿਹਾ ਕਿ ਹੌਲੀ ਹੌਲੀ ਫਰਕ ਪੈ ਜਾਣਾ। ਚਲੋ ਕੋਈ ਗੱਲ ਨਹੀਂ, it's all right. ਤੇ ਬਾਕੀ ਜ਼ਿੰਦਗੀ ਤਾਂ ਚੱਲਦੀ ਹੈ, ਘਰ ਦੇ ਕੰਮ ਕਾਰ ਚੱਲੀ ਜਾਂਦੇ ਆ ਤੇ ਗਰਮੀ ਬੜੀ ਹੈ, ਬਾਹਰ ਥੋੜ੍ਹਾ ਜਿਹਾ ਹੀ ਜਾਂਦੇ ਹਾਂ, ਉਸ ਤੋਂ ਬਾਅਦ ਮੌਸਮ ਫੇਰ ਉਵੇਂ ਦਾ ਹੋ ਜਾਂਦਾ।